ਇਹ ਵੀਡੀਓ ਸਾਂਝੀ ਕੀਤੀ ਗਈ ਹੈ ਪੰਜਾਬੀ ਅਦਾਕਾਰਾ Neeru Bajwa ਵੱਲੋਂ। ਤੇ ਇਸ ਵੀਡੀਓ ਦੇ ਵਿੱਚ Neeru Bajwa ਇੱਕ ਬੈਲੀ ਡਾਂਸਰ ਦੇ ਨਾਲ ਡਾਂਸ ਕਰਦੀ ਹੋਈ ਨਜ਼ਰ ਆਈ ਤੇ ਇਸ ਵੀਡੀਓ ਦਾ ਕੈਪਸ਼ਨ Neeru Bajwa ਨੇ ਦਿੱਤਾ ਸੀ ਫਨ ਨਾਈਟ। ਤੇ ਇਸ ਸਭ ਦੇ ਨਾਲ ਹੀ ਇਸ ਵੀਡੀਓ ਦੇ ਵਿੱਚ Neeru Bajwa ਦੀ ਬੇਟੀ ਵੀ ਨਜ਼ਰ ਆ ਰਹੀ ਹੈ। ਵੈਸੇ ਤਾਂ Neeru Bajwa ਨੂੰ ਕਈ ਪੰਜਾਬੀ ਫਿਲਮਾਂ ਦੇ ਵਿੱਚ ਡਾਂਸ ਕਰਦੇ ਹੋਏ ਵੇਖਿਆ ਗਿਆ ਹੈ, ਖਾਸ ਕਰਕੇ ਉਹਨਾਂ ਦਾ ਲੌਂਗ ਲਾਚੀ ਵਾਲਾ ਡਾਂਸ ਤਾਂ ਬਹੁਤ ਹੀ ਮਸ਼ਹੂਰ ਹੋਇਆ ਸੀ, ਪਰ ਇਹ ਤਾਂ Neeru Bajwa ਦਾ ਇੱਕ ਵੱਖਰਾ ਹੀ ਅੰਦਾਜ਼ ਸੀ। ਕੁਝ ਟਾਈਮ ਲਈ Neeru Bajwa ਨੇ ਬੈਲੀ ਡਾਂਸ ਕਰਦੇ ਹੋਏ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਵੀ ਸਾਂਝੀ ਕੀਤੀ ਸੀ, ਪਰ ਬਾਅਦ ਵਿੱਚ Neeru Bajwa ਨੇ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਹਟਾ ਦਿੱਤੀ। ਪੰਜਾਬੀ ਫਿਲਮਾਂ ਦੀ ਹੀਰੋਇਨ Neeru Bajwa ਅਕਸਰ ਹੀ ਸੋਸ਼ਲ ਮੀਡੀਆ ਤੇ ਆਪਣੀ ਫੈਮਿਲੀ ਨਾਲ ਇੰਜੋਏ ਕਰਦੇ ਹੋਏ ਵੀਡੀਓਜ਼ ਤੇ ਫੋਟੋਜ਼ ਪੋਸਟ ਕਰਦੀ ਹੀ ਰਹਿੰਦੀ ਹੈ, ਪਰ Neeru Bajwa ਦਾ ਇਹ ਅੰਦਾਜ਼ ਪਹਿਲੀ ਵਾਰ ਵੇਖਣ ਨੂੰ ਮਿਲਿਆ। ਤੁਹਾਨੂੰ Neeru Bajwa ਦਾ ਇਹ ਬੈਲੀ ਡਾਂਸ ਕਿਵੇਂ ਦਾ ਲੱਗਾ ਤੇ ਇਸ ਦੇ ਨਾਲ ਹੀ ਕਿਹੜੇ ਗਾਣੇ ਵਿੱਚ ਤੁਹਾਨੂੰ Neeru Bajwa ਦਾ ਡਾਂਸ ਸਭ ਤੋਂ ਵਧੀਆ ਲੱਗਿਆ ਤੇ ਨਾਲ ਹੀ Neeru Bajwa ਦੀ ਕਿਹੜੀ ਫਿਲਮ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।